ਮੇਰਾ ਨਾਮ ਡਾ. ਨਵਜੋਤ ਸਿੰਘ ਬਡਵਾਲ ਹੈ। ਮੈਂ ਬਡਵਾਲ ਮਲਟੀ ਸਪੈਸ਼ਲਿਟੀ ਹਸਪੀਟਲ, ਕਾਹਨੂੰਵਾਨ ਗੁਰਦਾਸਪੁਰ ਦੇ ਵਿੱਚ ਪੀਡੀਆਟ੍ਰੀਸ਼ੀਅਨ ਹਾਂ। ਅੱਜ ਆਪਾਂ ਇੱਕ ਟੌਪਿਕ ਦੇ ਰਿਗਾਰਡਿੰਗ ਗੱਲ ਕਰਾਂਗੇ ਜਿਹਦਾ ਨਾਮ ਹੈ acute gastroenteritis, specifically viral acute gastroenteritis। ਉਹਨਾਂ ਨੂੰ ਪਤਾ ਹੈ ਕਿ ਹੁਣ ਪੰਜਾਬ ਦੇ ਰੀਜਨ ਦੇ ਇਸ ਟਾਈਮ ਦੇ ਵਿੱਚ ਵਾਢੀਆਂ ਹੋਈਆਂ ਨੇ, ਵਾਢੀਆਂ ਦੇ ਨਾਲ ਘੱਟਾ ਮਿੱਟੀ ਵੀ ਉੱਡਿਆ ਹੈਗਾ, ਨਾਲ ਨਾਲ ਇੱਕਦਮ ਲੋਕਾਂ ਨੇ ਅੱਗ ਲਾਣੀ ਸ਼ੁਰੂ ਵੀ ਕੀਤੀ, ਜਿਹਦੇ ਕਰਕੇ ਬਹੁਤ ਗਰਮੀ ਹੋ ਗਈ ਹੈ। ਸਾਡੇ ਇਲਾਕੇ ਗੁਰਦਾਸਪੁਰ ਵਾਲੇ ਏਰੀਆ ਦੇ ਵਿੱਚ ਹੋਏ, ਜਿਹਦੇ ਕਰਕੇ ਬਹੁਤ ਜ਼ਿਆਦਾ ਐਕਿਊਟ ਗੈਸਟ੍ਰੋਐਂਟਰਾਈਟਿਸ ਆ ਰਿਹਾ ਹੈ। ਮੋਸਟ ਲਾਈਕਲੀ ਇਹ ਵਾਇਰਲ ਗੈਸਟ੍ਰੋਐਂਟਰਾਈਟਿਸ ਹੁੰਦਾ ਹੈ। ਹੁਣ ਪੇਸ਼ੈਂਟ ਕਾਫੀ ਚੀਜ਼ਾਂ ਤੁਹਾਨੂੰ ਪੁੱਛਦਾ, ਡਾਕਟਰ ਸਾਹਿਬ, ਬੱਚਾ ਉਲਟੀਆਂ ਮਾਰਨ ਦੇ ਨਾਲ ਟੱਟੀਆਂ ਵੀ ਕਰਨ ਦਾ, ਖਾਣ ਕੁਛ ਨਹੀਂ ਦਿਆ ਹੈਗਾ, ਆਪਾਂ ਕਿੱਦਾਂ ਬੱਚੇ ਨੂੰ ਘਰੇ ਮੈਨੇਜ ਕੀਤੀ ਜਾਏ? ਤਾਂ ਅੱਜ ਆਪਾਂ ਗੱਲ ਕਰਾਂਗੇ how to take care of a baby who is less than 1 year of age at home। ਮਤਲਬ ਕਿ 1 ਸਾਲ ਦੇ ਛੋਟੇ ਬੱਚੇ ਦਾ ਆਪਾਂ ਕਿੱਦਾਂ ਕੇਅਰ ਕਰਾਂਗੇ ਘਰ ਦੇ ਵਿੱਚ, ਜਿਹਨੂੰ ਟੱਟੀਆਂ ਉਲਟੀਆਂ ਲੱਗੀਆਂ ਹੈ because ਮੌਸਮ ਚੇਂਜ ਕਰਕੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਓਰਲ ਰੀਹਾਈਡਰੇਟਿੰਗ ਸੋਲੂਸ਼ਨ, ORS ਦੇ ਬਾਰੇ। ORS ਦਾ ਸਭ ਤੋਂ ਵੱਡੀ ਮਿਸਟੇਕ ਜਿਹੜੇ ਪੇਰੈਂਟਸ ਕਰਦੇ ਨੇ, ਉਹ ਬਣਾਉਣ ਦਾ ਤਰੀਕਾ ਗਲਤ ਬਣਾਉਂਦੇ ਨੇ। ORS ਦਾ ਸੈਸ਼ੇ ਜਿਹੜਾ ਇਲੈਕਟ੍ਰਾਲ ਸਾਡੇ ਕੋਲ ਇੱਥੇ ਅਵੇਲੇਬਲ ਹੈ, ਉਹ ਸਾਨੂੰ 200 ml ਦੇ ਵਿੱਚ 1 ਸੈਸ਼ੇ ਪਾਣਾ ਹੁੰਦਾ। ਲੋਕੀ ਕਹਿੰਦੇ ਗਰਮ ਪਾਣੀ 'ਚ ਪਾਈਏ। ਮੈਂ ਕਿਹਾ ਮੌਸਮ ਚੇਂਜ ਹੋ ਰਿਹਾ, ਗਰਮ ਪਾਣੀ 'ਚ ਥੋੜਾ ਹਲਕਾ ਠੰਡਾ, ਨਾਟ that much chill, ਹਲਕਾ ਠੰਡਾ ਪਾਣੀ ਦੇ ਵਿੱਚ ਪਾ ਕੇ ਬੱਚਿਆਂ ਨੂੰ ਕਟੋਰੀ ਚਮਚ ਨਾਲ ਜਾਂ ਬੋਟਲ ਰਸਤੇ ਦੇ ਸਕਦੇ ਹੋ। सेकेंडली, जिंक। जिंक एक ऐसा ड्रग है जो बच्चे को देना चाहिए, जो बच्चे की लैटरिन को बचाने के लिए इंपॉर्टेंट होता है। 3 महीने से ਵੱਡਾ ਬੱਚਾ ਔਰ 6 ਮਹੀਨੇ ਤੋਂ ਛੋਟਾ ਬੱਚਾ ਜਿਹੜੇ ਪੋਟੀਆਂ ਲਗਾਤਾਰ ਕਰ ਰਹੇ हैं, ਮਤਲਬ ਹਫਤੇ ਤੋਂ ਵੱਧ ਹੋ ਗਿਆ, ਬਾਕੀ ਬੁਖਾਰ ਠੀਕ ਹੈ, ਉਲਟੀਆਂ ਠੀਕ ਹੈ, ਪੇਟ ਦਾ ਠੀਕ ਹੈ, ਬਟ ਪੋਟੀਆਂ ਨਹੀਂ ਠੀਕ ਹੁੰਦੀਆਂ, ਮੋਸਟਲੀ ਉਹ ਦੁੱਧ ਮਿਲਕ ਡਾਈਟ पे होता है। ਮਿਲਕ ਲੈਕਟੋਜ਼ होता है, ਮਿਲਕ ਕੇ ਅੰਦਰ ਲੈਕਟੋਜ਼ ਹੁੰਦਾ ਹੈ, ਜਿਹਦੇ ਕਰਕੇ ਬੱਚੇ ਸੈਕੰਡਰੀ ਲੈਕਟੋਜ਼ ਇੰਟੋਲਰੈਂਟ ਹੋ ਜਾਂਦੇ, ਜਿਹਦੇ ਕਰਕੇ ਆਪਾਂ ਪੇਰੈਂਟਸ ਨੂੰ ਸਮਝਾਉਂਦੇ ਆ ਕਿ ਦੁੱਧ ਤੁਸੀਂ ਘਟਾਓ, ORS ਜ਼ਿਆਦਾ ਦਿਓ। ਤੇ ਜੇ ਬੱਚਾ 4.5 5 ਮੰਥ ਦੇ ਲਾਗੇ ਹੁੰਦਾ, ਆਈ ਆਸਕ them ਕਿ ਬੱਚੇ ਨੂੰ ਖਾਣਾ ਵੀ ਖਵਾ ਸਕਦੇ, ਜਿਹਦੇ ਵਿੱਚ ਕਰਡ ਹੋ ਸਕਦਾ, ਪਤਲੀ ਪਾਣੀ ਵਰਗੀ ਖਿਚੜੀ, ਦਲੀਆ ਹੋ ਸਕਦਾ ਹੈ। ਮੋਸਟਲੀ ਜਿਹੜੀ ਵਾਟਰੀ ਡਾਇਰੀਆ ਹੁੰਦੀ ਹੈ, ਹਾਈ ਫੋਰ ਡਾਇਰੀਆ ਹੁੰਦਾ, ਉਹਨੂੰ ਆਪਾਂ ਡਾਈਟ ਨਾਲ ਠੀਕ ਕਰਦੇ ਹਾਂ। ਬਿਨਾਂ ਡਾਈਟ ਦੇ ਬੱਚੇ ਦੀ ਵਾਟਰੀ ਡਾਇਰੀਆ ਘੱਟ ਨਹੀਂ ਹੋ ਸਕਦੀ। ਦੁੱਧ ਨੂੰ ਘਟਾਉਣਾ ਪੈਂਦਾ ਹੈ, ਖਿਲਾਉਣਾ ਪੈਂਦਾ ਹੈ। ਵੋਮਿਟਿੰਗ ਆਪਣੇ ਆਪ ਠੀਕ ਹੋ ਜਾਂਦੀ ਹੈ। ਜੇ ਵੋਮਿਟਿੰਗ ਨਹੀਂ ਠੀਕ ਹੁੰਦੀ ਤਾਂ ਉਹਨੂੰ 2 ਤੇ 3 ਦਿਨ ਲੱਗਦੇ ਆ, ਤਾਂ ਵੋਮਿਟਿੰਗ ਦੀ ਮੈਡੀਸਨ ਨੂੰ ਕੰਟੀਨਿਊ ਦਿੱਤਾ ਜਾਏ। ਇਹ ਨਹੀਂ ਕਿ ਜਦੋਂ ਬੱਚੇ ਨੇ ਉਲਟੀ ਮਾਰੀ ਫਿਰ ਉਲਟੀ ਦਵਾਈ ਦਿੱਤੀ ਜਾਏ, ਠੀਕ ਹੈ। ਤਾਂ ਇਸ ਟੌਪਿਕ ਦੇ ਰਿਗਾਰਡਿੰਗ ਆਪਾਂ ਦੱਸਾਂਗੇ ਕਿ ਜੋ ਮੇਜਰਲੀ ਵਾਇਰਲ ਐਕਿਊਟ ਗੈਸਟ੍ਰੋਐਂਟਰਾਈਟਿਸ ਹੈ, ਉਹਨੂੰ ਆਪਾਂ ਹਮੇਸ਼ਾ ਡਾਈਟ ਪਲੱਸ ਮੈਡੀਸਿਨ ਦੇ ਨਾਲ ਠੀਕ ਕਰ ਸਕਦੇ ਹਾਂ, ਪੈਨਿਕ ਕਰੇ ਬਿਨਾਂ, because ਜੇ ਆਪਾਂ ਇਹਦੇ ਵਿੱਚ ਟੈਸਟ ਵੀ ਕਰਾਉਂਦੇ ਹਾਂ, ਮੋਸਟ ਲਾਈਕਲੀ LFT ਵੀ ਨਾਰਮਲ ਆਉਂਦਾ, CRP ਵੀ ਨਾਰਮਲ ਆਉਂਦਾ, CBC ਤੱਕ ਨਾਰਮਲ ਆ ਜਾਂਦਾ, but on the basis of level of dehydration, on the basis ਆਪਾਂ ਐਡਮਿਸ਼ਨ ਕਰਦੇ ਨੇ। ਇਹਦੇ ਵਿੱਚ ਜੇ ਮੰਨ ਲਓ ਲੈਟਰਿਨ ਦੇ ਬੱਚੇ ਤੇ ਖੂਨ ਆ ਗਿਆ, ਡਿਸੈਂਟਰੀ ਹੋ ਗਿਆ, ਜੇ ਬੱਚੇ ਵੋਮਿਟਿੰਗ ਕਰਕੇ ਮੈਡੀਸਿਨ ਨਹੀਂ ਪਚਾ ਪਾ ਰਿਹਾ ਔਰ ਬੱਚਾ ਲੈਥਾਰਜਿਕ ਹੋ ਰਿਹਾ, ਬੱਚੇ ਨੂੰ ਐਡਮਿਟ ਕਰਨਾ ਪੈਂਦਾ, ਬੱਚੇ ਨੂੰ ਫਿਰ IV injections and fluids ਦੇਣੇ ਪੈਂਦੇ। ਬਟ ਜੇ ਬੱਚਾ ਓਰਲੀ ਐਕਸੈਪਟ ਕਰ ਰਿਹਾ ਹੈ, ਬੱਚਾ ਪਲੇਫੁਲ ਹੈਗਾ ਵਾ, ਬੱਚੇ ਵਿੱਚ ਸਿਰਫ ਮਾਈਲਡ ਨੋ ਜਾਂ ਸਮ ਕੁਝ ਡੀਹਾਈਡਰੇਸ਼ਨ ਹੈਗੀ ਹੈ, ਤਾਂ ਬੱਚੇ ਨੂੰ ਘਰੇ ਠੀਕ ਕੀਤਾ ਜਾ ਸਕਦਾ ਹੈ, ਜਿਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੁੰਦਾ ਪਾਣੀ, ORS, ਨਾਰੀਅਲ ਪਾਣੀ, ਇਵਨ you can give ਚਾਵਲ ਦੀ ਛਾਛ ਹੁੰਦੀ ਹੈ, उबला हुआ चावल बनाते हैं, उसमें हम सॉल्ट डाल के वो भी दे सकते हैं, वो वाला पानी भी दे सकते हैं।
ਮੋਸਟਲੀ ਬੱਚੇ ਸਿੰਪਲ ਪਾਣੀ ਪਸੰਦ ਕਰਦੇ ਆ, ਤਾਂ ਆਪਾਂ ਫਲੇਵਰਡ ORS, ਜਿੱਦਾਂ ਇਲੈਕਟ੍ਰਾਲ ਦਾ ਔਰੇਂਜ ਫਲੇਵਰ ਆਂਦਾ, ਉਹ ਦੇ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you so much.